ਪਹਿਲੀ ਗੱਲ ਤਾਂ ਇਹ, ਸਾਡੇ ਸਪੀਕਰ ਸਾਹਿਬ ਹੋਣ ਚਾਹੇ ਸਾਡੇ ਐਮਐਲਏ ਸਾਹਿਬ ਹੋਣ, ਜਿਹੜੀਆਂ ਰਿਪੋਰਟਾਂ ਅੱਜ ਆਪਣੇ ਹੱਥ ਲੱਗੀਆਂ, 4 ਸਾਲ ਧੱਕੇ ਖਾਣ ਦੇ ਬਾਵਜੂਦ ਜਿਹੜੀਆਂ ਅੱਜ ਸਾਡੇ ਹੱਥ 'ਚ ਆਈਆਂ, ਇਹਨਾਂ ਕੋਲੇ ਅੱਜ ਤੋਂ 7-8 ਸਾਲ ਪਹਿਲਾਂ ਹੀ ਆ ਗਈਆਂ ਸੀ, ਸਰਕਾਰ ਬਣਨ ਤੋਂ ਪਹਿਲਾਂ, ਜਦੋਂ ਇਹ ਨਲਕਿਆਂ ਤੇ ਲਾਲ ਰੰਗ ਕਰਦੇ ਫਿਰਦੇ ਸੀਗੇ। ਪਰ ਉਹ ਲਾਲ ਰੰਗ ਹੀ ਰਹਿ ਗਿਆ। ਸਰਕਾਰ ਬਣੀ ਇਹਨਾਂ ਦੀ, ਪਰ ਉਹਦੇ ਤੇ ਕੰਮ ਕੋਈ ਨਹੀਂ ਕਰ ਸਕੇ। ਉਹ ਰਿਪੋਰਟਾਂ ਉੱਥੋਂ ਆਈਆਂ ਜਿੱਥੋਂ ਪੰਜਾਬ ਸਰਕਾਰ ਆਪ ਪਾਣੀ ਟੈਸਟ ਕਰਾਉਂਦੀ ਹੈ, ਮਚਾਕੀ ਮੱਲ ਸਿੰਘ ਤੋਂ ਲੈ ਕੇ ਭੋਲੂ ਵਾਲਾ ਪੁਲ ਤੱਕ, ਕਿਉਂਕਿ ਆਪਣੇ ਕੋਲ ਰਿਪੋਰਟਾਂ ਸਿਰਫ faridkot ਦੀਆਂ। ਜੇ ਆਹ ਏਰੀਆ ਛੱਡ ਦਈਏ ਤਾਂ ਬਾਕੀ ਸਾਰੇ faridkot ਦੇ ਵਿੱਚ ਯੂਰੇਨੀਅਮ ਹੈ, ਮੈਗਨੀਸ਼ੀਅਮ ਹੈ, ਨਾਈਟ੍ਰੇਟ ਹੈ, ਹੋਰ ਹੈਵੀ ਮੈਟਲਸ ਹੈਗੀਆਂ, ਸ਼ੋਰਾ ਹੈ। ਜੇ ਅਗਲੀਆਂ ਪੀੜ੍ਹੀਆਂ ਵਾਸਤੇ ਕੁਝ ਤੁਹਾਨੂੰ ਵਾਟਰ ਟਰੀਟਮੈਂਟ ਪਲਾਂਟ ਜਾਂ ਕੋਈ ਸਾਨੂੰ ਇੱਥੇ ਵਾਟਰ ਵਰਕਸ ਹੋਰ ਦੇ ਜਾਓ ਤਾਂ ਅਗਲੀ ਪੀੜ੍ਹੀ ਬਹੁਤ ਸ਼ੁਕਰਗੁਜ਼ਾਰ ਹੋਊਗੀ ਤੁਹਾਡੀ ਪਾਰਟੀ ਦੀ, ਹੋਰ ਤਾਂ ਤੁਸੀਂ ਕੁਝ ਕਰ ਨਹੀਂ ਸਕੇ। ਸਾਡੇ ਬੱਚਿਆਂ ਨੂੰ ਪੀਣ ਲਾਇਕ ਪਾਣੀ ਮਿਲੇ, ਸ਼ੁੱਧ ਖੁਰਾਕ ਮਿਲੇ, ਸਹੀ ਸਿੱਖਿਆ ਮਿਲੇ ਤੇ ਸਿਹਤ ਸਹੂਲਤਾਂ ਮਿਲਣ, ਇਹੀ ਕਹਿ ਕੇ ਸਰਕਾਰ ਦੇ ਵਿੱਚ ਆਈ ਸੀ। ਪਰ ਉਹ ਹਰ ਸਿੱਖਿਆ ਕ੍ਰਾਂਤੀ ਦਾ ਕੀ ਹੋਇਆ ਉਹ ਸਭ ਨੂੰ ਪਤਾ ਹੈ, ਸਿਹਤ ਸਹੂਲਤਾਂ ਦਾ ਕੀ ਹਾਲ ਹੈ ਉਹ ਸਭ ਨੂੰ ਪਤਾ ਹੈ, ਪਾਣੀ ਦੇ ਕੀ ਹਾਲਾਤ ਹੈ, ਤੁਹਾਨੂੰ ਰਿਪੋਰਟਾਂ ਦੇ ਕੇ ਭੇਜਾਂ। ਆਪਣੇ ਪਹਿਲਾਂ ਨਹਿਰ ਦਾ ਜਿਸ ਚੀਜ਼ ਪਿੱਛੇ ਅਸੀਂ ਨਹਿਰ 'ਚ ਸਟਰਗਲ ਕਰ ਰਹੇ ਸੀ 4 ਸਾਲ ਤੋਂ, ਆਪਾਂ ਸਾਰੇ ਉਹੀ ਆ, ਕੋਈ ਬਾਹਰੋਂ ਤੱਕ ਤਕਰੀਬਨ ਕੋਈ ਆਇਆ ਨਹੀਂ। ਨਹਿਰ ਪਿੱਛੇ ਆਪਾਂ ਜਿਸ ਚੀਜ਼ ਪਿੱਛੇ ਲੜਦੇ ਪਏ ਸੀ ਵੀ ਜੇ ਨਹਿਰ ਪੱਕੀ ਹੋ ਗਈ ਤਾਂ ਧਰਤੀ ਹੇਠਲਾ ਪਾਣੀ ਤੇ ਨਹਿਰ ਵਾਲਾ ਪਾਣੀ ਦੋਨੇ ਇਹਨਾਂ ਨੇ ਅਲੱਗ-ਅਲੱਗ ਕਰ ਦੇਣੇ ਹੈਗੇ ਆ। ਧਰਤੀ ਹੇਠਲੇ ਪਾਣੀ ਦੀ ਜਿਹੜੀ ਗੁਣਵੱਤਾ ਹੈਗੀ ਆ ਉਹ ਦਿਨੋਂ ਦਿਨ ਹੋਰ ਖਰਾਬ ਹੁੰਦੀ ਜਾਊਗੀ। ਉਹਦੇ ਅਸਾਰ ਵੀ ਦਿਖਣੇ ਸ਼ੁਰੂ ਹੋ ਗਏ ਐ। ਆਪਣੇ ਕੋਲੇ ਰਿਪੋਰਟਾਂ ਆ ਗਈਆਂ, ਉਹ ਰਿਪੋਰਟਾਂ ਉੱਥੋਂ ਆਈਆਂ ਜਿੱਥੋਂ ਪੰਜਾਬ ਸਰਕਾਰ ਆਪ ਪਾਣੀ ਟੈਸਟ ਕਰਾਉਂਦੀ ਹੈ। faridkot ਦੇ ਧਰਤੀ ਹੇਠਲੇ ਪਾਣੀ ਦੇ ਵਿੱਚ ਯੂਰੇਨੀਅਮ ਪਾਇਆ ਗਿਆ, ਮੈਗਨੀਸ਼ੀਅਮ ਪਾਇਆ ਗਿਆ, ਲਿਡ ਪਾਇਆ ਗਿਆ, ਸ਼ੋਰਾ ਪਾਇਆ ਗਿਆ ਔਰ ਚਿੰਤਾਜਨਕ ਕੰਡੀਸ਼ਨ ਤੱਕ ਪਾਇਆ ਗਿਆ। ਇਹ ਨਹੀਂ ਵੀ ਕੋਈ ਥੋੜਾ ਬਹੁਤਾ ਹੈਗਾ, ਬਹੁਤ ਜ਼ਿਆਦਾ ਪਾਇਆ। WHO ਜੋ ਕਹਿੰਦਾ ਹੈਗਾ ਉਸ ਤੋਂ ਕਈ ਗੁਣਾ ਜ਼ਿਆਦਾ ਪਾਇਆ ਗਿਆ। ਹੁਣ ਇਹਦੇ 'ਚ ਆਪਾਂ ਇਹ ਸੋਚ ਲੈਂਦੇ ਹੈਗੇ ਆ ਵੀ ਸਾਡੇ ਕੋਲ ਤਾਂ ਬਈ ਵਾਟਰ ਵਰਕਸ ਦਾ ਪਾਣੀ ਆ ਰਿਹਾ ਹੈ। ਵਾਟਰ ਵਰਕਸ ਦੇ ਵਿੱਚ ਆਪਾਂ ਪਿਛਲੇ ਕੋਈ ਤਕਰੀਬਨ 7-8 ਮਹੀਨੇ ਪਹਿਲਾਂ ਜਲ ਸਪਲਾਈ ਦਫ਼ਤਰ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਦਾ ਘਿਰਾਓ ਕੀਤਾ ਸੀਗਾ ਵੀ ਸਾਨੂੰ ਬਈ ਪਾਣੀ ਜਿਹੜਾ ਹੈਗਾ ਸ਼ੁੱਧ ਦਿੱਤਾ ਜਾਵੇ। ਉਦੋਂ ਇਹਨਾਂ ਨੇ ਇਹ ਕਿਹਾ ਜੀ ਰਾਜਾ ਮਾਈਨਰ ਦਾ ਪਾਣੀ ਅਸੀਂ ਤੁਹਾਨੂੰ ਦੇਵਾਂਗੇ। ਰਾਜਾ ਮਾਈਨਰ ਦੀ ਉਦੋਂ ਇਹਨਾਂ ਨੇ ਪਾਣੀ ਚਲਾ ਵੀ ਦਿੱਤਾ, ਮਹੀਨਾ ਸਵਾ ਮਹੀਨਾ ਰਾਜਾ ਮਾਈਨਰ ਦਾ ਪਾਣੀ ਆਇਆ ਵੀ ਹੈ, ਪਰ ਇਸ ਵੇਲੇ ਰਾਜਾ ਮਾਈਨਰ ਫਿਰ ਬੰਦ ਪਈ ਹੈ। ਇਹ ਪਾਣੀ ਧਰਤੀ ਹੇਠਲੇ ਪਾਣੀ ਨੂੰ ਮੱਛੀ ਮੋਟਰਾਂ ਲਾ ਕੇ ਟੈਂਕੀ ਭਰ ਰਹੇ ਹੈ, ਉਹੀ ਪਾਣੀ ਅੱਗੇ ਸਪਲਾਈ ਕੀਤਾ ਜਾ ਰਿਹਾ ਹੈ। ਜਿਸ ਏਰੀਏ ਦੇ ਵਿੱਚ ਇਹਨਾਂ ਦੀਆਂ ਮੱਛੀ ਮੋਟਰਾਂ ਲਾਈਆਂ ਹੋਈਆਂ ਉੱਥੇ ਯੂਰੇਨੀਅਮ ਹੈ। ਸ਼ਹਿਰ ਦੇ ਹੋਰ ਹਿੱਸਿਆਂ ਦੇ ਵਿੱਚ ਜੇ ਆਪਾਂ ਨਹਿਰ ਵਾਲੀ ਬੈਲਟ ਛੱਡ ਦਈਏ, ਮਚਾਕੀ ਮੱਲ ਸਿੰਘ ਤੋਂ ਲੈ ਕੇ ਭੋਲੂ ਵਾਲਾ ਪੁਲ ਤੱਕ, ਕਿਉਂਕਿ ਆਪਣੇ ਕੋਲ ਰਿਪੋਰਟਾਂ ਸਿਰਫ faridkot ਦੀਆਂ। ਜੇ ਆਹ ਏਰੀਆ ਛੱਡ ਦਈਏ ਤਾਂ ਬਾਕੀ ਸਾਰੇ faridkot ਦੇ ਵਿੱਚ ਯੂਰੇਨੀਅਮ ਹੈ, ਮੈਗਨੀਸ਼ੀਅਮ ਹੈ, ਨਾਈਟ੍ਰੇਟ ਹੈ, ਹੋਰ ਹੈਵੀ ਮੈਟਲਸ ਹੈਗੀਆਂ, ਸ਼ੋਰਾ ਹੈ। ਔਰ ਇਹਦੇ ਨੁਕਸਾਨ ਕੀ ਹੈ ਆਪਾਂ ਨੂੰ ਸਭ ਨੂੰ ਪਤਾ ਹੈ। ਹੁਣ ਕੰਡੀਸ਼ਨ ਇਹ ਹੈਗੀ ਹੈ ਵੀ ਜਿਹੜਾ 30 ਹੋਣਾ ਚਾਹੀਦਾ ਹੈ ਉਹ 112.25 ppb ਆਇਆ ਹੈ।
ਇੱਕ ਪੰਪ ਦੇ ਉੱਪਰ 69.17 ppb ਆਇਆ ਹੈ। ਹਾਂਜੀ, ਯੂਰੇਨੀਅਮ। ਪਹਿਲਾਂ ਇਹਦਾ WHO ਕਹਿੰਦਾ ਸੀ 60, ਪਰ ਉਹਦੇ ਵਿੱਚ ਵੀ ਕਈ ਲੋਕਾਂ ਨੂੰ ਕੈਂਸਰ ਵੀ ਹੋਇਆ ਜਿੱਥੇ ਇਸ ਤਰ੍ਹਾਂ ਦਾ ਪਾਣੀ ਸੀਗਾ, ਦਮਾ ਵੀ ਹੋਇਆ, ਹੋਰ ਕਈ ਫੇਫੜਿਆਂ ਦੀਆਂ ਬਿਮਾਰੀਆਂ ਵੀ ਹੋਈਆਂ, ਲੋਕਾਂ ਦੀਆਂ ਹੱਡੀਆਂ ਵੀ ਕਮਜ਼ੋਰ ਹੋਈਆਂ। ਤਾਂ ਉਸ ਤੋਂ ਬਾਅਦ ਇਹਨਾਂ ਨੇ 60 ਤੋਂ ਉਹ 30 ppb ਕਰਤਾ ਔਰ ਆਪਣੇ 112 ਹੈ ਜਿਹੜਾ ਵੱਧ ਤੋਂ ਵੱਧ ਪਾਇਆ ਗਿਆ। ਜੇ ਇਹੀ ਥੋੜਾ ਜਿਹਾ ਹੋਰ ਦੂਰ ਤੁਰ ਪੈਂਦੇ ਤਾਂ ਹੋ ਸਕਦਾ ਇਹ ਉਦੋਂ ਵੀ ਕਿਤੇ ਰਿਕਾਰਡ ਤੋੜ ਜਾਂਦਾ। ਹੁਣ ਗੱਲ ਇਹ ਹੈ ਵੀ ਰਾਜ ਸਭਾ ਦੇ ਵਿੱਚ ਖੁਲਾਸਾ ਹੋਇਆ, 908 ਇਹਨਾਂ ਨੇ ਪਾਣੀ ਦੇ ਸੈਂਪਲ ਕਰਵਾਏ ਹੈ ਔਰ ਉਹ ਕਰਵਾਏ ਹੈ ਵੀ ਜਿੰਨਾ ਚ ਇਹਨਾਂ ਨੂੰ ਪਤਾ ਸੀਗਾ ਜੀ ਇਹ ਸਾਰੇ ਸੇਫ ਹੀ ਨਿਕਲਣਗੇ, ਵੀ ਜੇ ਆਪਾਂ faridkot ਲੈ ਕੇ ਤੁਰੀਏ ਵੀ ਯਾਰ ਨਹਿਰਾਂ ਨਹਿਰਾਂ ਵਾਲੇ ਕਰਾ ਲਓ, ਉੱਥੇ ਯੂਰੇਨੀਅਮ ਨਹੀਂ ਆਊਗਾ। ਆਪਦੇ ਵੱਲੋਂ ਇਹਨਾਂ ਨੇ ਉਹ ਏਰੀਆ ਚੁਣੇ ਜਿਹੜੇ ਸਭ ਤੋਂ ਸੇਫ ਸੀ, ਉਹਦੇ ਵਿੱਚੋਂ ਵੀ 296 ਏਰੀਆ ਦੇ ਵਿੱਚ ਯੂਰੇਨੀਅਮ ਆ ਗਿਆ, ਯਾਨੀ ਕਿ 32.6 ਏਰੀਆ ਦੇ ਵਿੱਚ। ਹੁਣ ਕੰਡੀਸ਼ਨ ਇਹ ਹੈਗੀ ਹੈ, ਆਪਾਂ ਰੌਲਾ ਵੀ ਪਾ ਲੈਂਦੇ ਆ, ਜਦੋਂ ਪਾਣੀ ਘੱਟ ਆਉਂਦਾ ਹੈ ਉਦੋਂ ਫਿਰ ਆਪਾਂ ਉੱਥੇ ਜਲ ਸਪਲਾਈ ਡਿਪਾਰਟਮੈਂਟ ਵੀ ਪਹੁੰਚ ਜਾਂਦੇ ਆ, ਡੀਸੀ ਦੇ ਉੱਥੇ ਦਫ਼ਤਰ ਤੇ ਵੀ ਪਹੁੰਚ ਜਾਂਦੇ ਹੈਗੇ ਆ। ਉਹ ਇੱਕ ਵਾਰੀ ਦਬਾਅ ਦਬੂ ਪਾ ਕੇ ਜੀ ਆਪਣੇ ਪਾਣੀ ਚੱਲਦਾ ਕਰ ਦਿੰਦੇ ਆ, ਪਰ ਇਹ ਨਹੀਂ ਵੇਖਦੇ ਵੀ ਪਾਣੀ ਦਿੱਤਾ ਕਿਹੜਾ ਜਾ ਰਿਹਾ ਹੈ। ਆਪਣੇ ਕੋਲੇ ਕੋਈ ਇਹੋ ਜਿਹਾ ਪੈਮਾਨਾ ਹੈ ਨਹੀਂ ਵੀ ਆਪਾਂ ਘਰੇ ਆਉਂਦਾ ਪਾਣੀ ਰੋਜ਼ ਟੈਸਟ ਕਰ ਲਈਏ। ਆਪਣੇ ਕੋਲੇ ਇੱਕ ਇਹਨਾਂ ਨੇ TDS metre ਦਿੱਤਾ ਹੋਇਆ ਹੈ, ਉਹ TDS metre ਦੇ ਵਿੱਚ ਜਿਹੜਾ ਜਿੱਥੇ ਐਕਸਟਰੀਮ 112 ਆਇਆ, ਜੇ ਆਪਾਂ ਉੱਥੋਂ ਦਾ TDS check ਕਰੀਏ ਤਾਂ TDS ਉਹ ਪੀਣ ਲਾਇਕ ਹੈ, ਪਰ ਯੂਰੇਨੀਅਮ ਉਹਦੇ ਵਿੱਚ 112 ਆ ਰਿਹਾ ਹੈ। ਫਿਰ ਪਾਣੀ ਪੀਣ ਦਾ ਪੈਮਾਨਾ TDS ਕਿਵੇਂ ਹੋ ਗਿਆ? ਅਸੀਂ ਇੱਕ ਕੋਸ਼ਿਸ਼ ਲੈ ਕੇ ਚੱਲੇ ਆਂ ਹੁਸ਼ਿਆਰਪੁਰ ਦੇ ਵਿੱਚ ਤੇ ਆਪਣੇ ਪੰਜਾਬ ਦੇ ਹੋਰ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਫੁੱਲ ਫਲੈਜ ਆਬਾਦੀ ਦਾ ਟਰੀਟਮੈਂਟ ਪਲਾਂਟ ਵੀ ਲੱਗਿਆ ਔਰ ਵਾਟਰ ਵਰਕਸ ਵੀ ਲੱਗਿਆ। ਆਪਣੀ ਮੰਗ ਇਹੀ ਹੈ ਵੀ ਇੱਕ ਵਾਟਰ ਵਰਕਸ ਦਿੱਤਾ ਜਾਵੇ faridkot ਨੂੰ, ਵਾਟਰ ਟਰੀਟਮੈਂਟ ਪਲਾਂਟ ਦਿੱਤਾ ਜਾਵੇ, ਜਿਹਦੇ ਨਾਲ ਵੀ ਕੱਲ ਨੂੰ ਆਉਣ ਵਾਲੀ ਪੀੜ੍ਹੀ ਨੂੰ ਪਾਣੀ ਤਾਂ ਮਿਲ ਸਕੇ ਨਾ। ਅੱਜ ਕੰਡੀਸ਼ਨ ਇਹ ਆ ਵੀ ਆਪਣੇ ਕੋਲੇ ਪੀਣ ਲਾਇਕ ਪਾਣੀ ਹੈ ਨਹੀਂ। ਜੇ ਅੱਜ ਤੋਂ 8 ਸਾਲ 10 ਸਾਲ ਬਾਅਦ, ਯਾਨੀ ਕਿ ਅਗਲੀ ਪੀੜ੍ਹੀ ਦੀ ਆਪਾਂ ਗੱਲ ਕਰ ਲਈਏ, ਤਾਂ ਹਰ ਇੱਕ ਬੱਚੇ ਨੂੰ ਮੁੱਲ ਦਾ ਪਾਣੀ ਪੀਣਾ ਪੈਣਾ ਹੈ। ਆਪਾਂ ਨੂੰ ਕਾਰਪੋਰੇਟ ਵੱਲ ਧੱਕ ਦਿੱਤਾ ਗਿਆ ਹੈ, ਉਥੋਂ ਮੁੱਲ ਦਾ ਪਾਣੀ ਪੀਵਾਂਗੇ ਤਾਂ ਅੱਗੇ ਬੱਚੇ ਬਚਣਗੇ। ਆਪਣੇ ਤੋਂ ਅੱਜ ਜੋ ਆਪਣੇ ਹਾਲਾਤ ਹੈ, ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਪੰਜਾਬ ਦੇ ਹਾਲਾਤ ਉਦੋਂ ਮਾੜੇ ਹੈ। ਮੁੱਲ ਦਾ ਦੁੱਧ ਪੀਣਾ ਔਖਾ ਹੋ ਜਾਂਦਾ, ਜਦੋਂ ਮੁੱਲ ਦਾ ਪਾਣੀ ਪੀਣਾ ਪਿਆ, ਉਹ ਪਾਣੀ ਆਪਾਂ ਵੀ ਪੀਵਾਂਗੇ। ਕੀ ਉਹ ਪਾਣੀ ਕੱਲ ਨੂੰ ਆਪਾਂ ਆਪਦੇ ਜਾਨਵਰਾਂ ਨੂੰ, ਜਿਨ੍ਹਾਂ ਨੇ ਪਸ਼ੂ ਰੱਖੇ, ਉਹ ਪਸ਼ੂਆਂ ਨੂੰ ਵੀ ਉਹ ਪਿਆਵਾਂਗੇ? ਕਿਉਂਕਿ ਯੂਰੇਨੀਅਮ ਨੇ ਤਾਂ ਉਹਨਾਂ 'ਚ ਵੀ ਮਾਰ ਕੀਤੀ ਹੈ। ਆਪਣੀ ਧਰਤੀ ਨੂੰ ਵੀ ਕੈਂਸਰ ਹੋ ਗਿਆ। ਕੀ ਆਪਾਂ ਮਿਨਰਲ ਵਾਟਰ ਆਪਾਂ ਲੈ ਕੇ, ਮੁੱਲ ਲੈ ਕੇ ਆਪਣੀਆਂ ਜ਼ਮੀਨਾਂ ਨੂੰ ਲਾ ਸਕਦੇ ਹਾਂ? ਨਹੀਂ ਲਾ ਸਕਦੇ। ਇਸੇ ਲਈ ਇਹ ਹੈ ਵੀ ਕਿਤੋਂ ਨਾ ਕਿਤੋਂ ਚਿੰਗਾਰੀ ਉੱਠਣੀ ਚਾਹੀਦੀ ਹੈ।
ਆਪਾਂ ਇੱਕ ਡਿਮਾਂਡ ਲੈ ਕੇ ਚੱਲੇ ਆਂ, ਉਹਦੇ ਲਈ ਜਿਵੇਂ ਤੁਹਾਡੀ ਸਾਰਿਆਂ ਦੀ ਸਲਾਹ ਹੋਊਗੀ, ਕਿਉਂਕਿ ਸਮਾਂ ਰਹਿ ਗਿਆ ਸਵਾ ਸਾਲ ਇਹਨਾਂ ਕੋਲੇ। ਜੇ ਕੋਈ ਨਵੇਂ ਪ੍ਰੋਜੈਕਟ ਤੇ ਕੰਮ ਹੋਣਾ ਤਾਂ ਉਹ ਆਹੀ ਸਮਾਂ ਜਿਹਦੇ 'ਚ ਪ੍ਰੋਜੈਕਟ ਪਾਸ ਹੋਊਗਾ ਜਾਂ ਨਹੀਂ ਹੋਊਗਾ। ਕੱਲ ਨੂੰ ਆਪਾਂ ਕਲੀਅਰ ਕਹਿਣ ਜੋਗੇ ਤਾਂ ਹੋਵਾਂਗੇ ਨਾ ਵੀ ਭਾਈ ਜੋ ਅਸਲ ਹਾਲਾਤ ਸੀਗੇ ਅਸੀਂ ਤੁਹਾਡੇ ਸਾਹਮਣੇ ਰੱਖੇ ਸੀ। ਪਹਿਲੀ ਗੱਲ ਤਾਂ ਇਹ, ਸਾਡੇ ਸਪੀਕਰ ਸਾਹਿਬ ਹੋਣ ਚਾਹੇ ਸਾਡੇ ਐਮਐਲਏ ਸਾਹਿਬ ਹੋਣ, ਜਿਹੜੀਆਂ ਰਿਪੋਰਟਾਂ ਅੱਜ ਆਪਣੇ ਹੱਥ ਲੱਗੀਆਂ 4 ਸਾਲ ਧੱਕੇ ਖਾਣ ਦੇ ਬਾਵਜੂਦ ਜਿਹੜੀਆਂ ਅੱਜ ਸਾਡੇ ਹੱਥ 'ਚ ਆਈਆਂ, ਇਹਨਾਂ ਕੋਲੇ ਅੱਜ ਤੋਂ 7-8 ਸਾਲ ਪਹਿਲਾਂ ਹੀ ਆ ਗਈਆਂ ਸੀ, ਸਰਕਾਰ ਬਣਨ ਤੋਂ ਪਹਿਲਾਂ, ਜਦੋਂ ਇਹ ਨਲਕਿਆਂ ਤੇ ਲਾਲ ਰੰਗ ਕਰਦੇ ਫਿਰਦੇ ਸੀਗੇ। ਪਰ ਉਹ ਲਾਲ ਰੰਗ ਹੀ ਰਹਿ ਗਿਆ, ਸਰਕਾਰ ਬਣੀ ਇਹਨਾਂ ਦੀ, ਪਰ ਉਹਦੇ ਤੇ ਕੰਮ ਕੋਈ ਨਹੀਂ ਕਰ ਸਕੇ। ਹੁਣ ਵੀ ਆਪਾਂ ਜਾ ਕੇ ਇਹਨਾਂ ਨੂੰ ਬੇਨਤੀ ਕਰ ਲਈਏ ਵੀ ਸਮਾਂ ਥੋੜਾ ਰਹਿ ਗਿਆ ਹੈ, ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈ, ਜੇ ਅਗਲੀਆਂ ਪੀੜ੍ਹੀਆਂ ਵਾਸਤੇ ਕੁਝ ਸਾਨੂੰ ਵਾਟਰ ਟਰੀਟਮੈਂਟ ਪਲਾਂਟ ਜਾਂ ਕੋਈ ਸਾਨੂੰ ਇੱਥੇ ਵਾਟਰ ਵਰਕਸ ਹੋਰ ਦੇ ਜਾਓ ਤਾਂ ਅਗਲੀ ਪੀੜ੍ਹੀ ਬਹੁਤ ਸ਼ੁਕਰਗੁਜ਼ਾਰ ਹੋਊਗੀ ਤੁਹਾਡੀ ਪਾਰਟੀ ਦੀ, ਹੋਰ ਤਾਂ ਤੁਸੀਂ ਕੁਝ ਕਰ ਨਹੀਂ ਸਕੇ। ਇਹਦੇ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਪਰਚਾ ਤਕਰੀਬਨ ਤਕਰੀਬਨ ਸਾਰਿਆਂ ਨੇ ਪੜ੍ਹ ਲਿਆ ਹੋਣਾ। ਰਿਪੋਰਟਾਂ ਆਪਣੇ ਕੋਲੇ ਪਈਆਂ ਜੀ, ਸਾਡੇ ਮੀਡੀਆ ਪਰਸਨ ਇੱਥੇ ਖੜੇ ਐ, ਰਿਪੋਰਟਾਂ ਅਸੀਂ ਤੁਹਾਨੂੰ ਦਿੰਨੇ ਆ, ਉਹ 'ਚ ਚੈੱਕ ਕਰੋ ਕੀ faridkot ਦਾ ਪਾਣੀ ਪੀਣ ਲਾਇਕ ਹੈ। ਜੇ ਆਜ਼ਾਦੀ ਤੋਂ ਬਾਅਦ, ਅਸੀਂ ਕਿਸੇ ਇੱਕ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ, ਜੇ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਅੱਜ ਤੱਕ ਸਾਨੂੰ ਪੀਣ ਯੋਗ ਪਾਣੀ ਨਹੀਂ ਮਿਲ ਸਕਿਆ ਤੇ ਸਾਨੂੰ ਕਿਹੜੇ ਵਿਕਾਸ 'ਚ ਲਿਆਇਆ ਜਾ ਰਿਹਾ ਹੈ? ਸਾਨੂੰ ਇਹੋ ਜਿਹਾ ਵਿਕਾਸ ਨਹੀਂ ਚਾਹੀਦਾ। ਸਾਡੇ ਬੱਚਿਆਂ ਨੂੰ ਪੀਣ ਲਾਇਕ ਪਾਣੀ ਮਿਲੇ, ਸ਼ੁੱਧ ਖੁਰਾਕ ਮਿਲੇ, ਸਹੀ ਸਿੱਖਿਆ ਮਿਲੇ ਤੇ ਸਿਹਤ ਸਹੂਲਤਾਂ ਮਿਲਣ। ਸਾਡੀ ਇੰਨੀ ਮੰਗ ਹੈਗੀ ਆ। ਔਰ ਇਹ ਜਿਹੜੀ ਪਾਰਟੀ ਹੈ ਇਹੀ ਕਹਿ ਕੇ ਸਰਕਾਰ ਦੇ ਵਿੱਚ ਆਈ ਸੀ, ਪਰ ਉਹ ਹਰ ਸਿੱਖਿਆ ਕ੍ਰਾਂਤੀ ਦਾ ਕੀ ਹੋਇਆ ਉਹ ਸਭ ਨੂੰ ਪਤਾ ਹੈ, ਸਿਹਤ ਸਹੂਲਤਾਂ ਦਾ ਕੀ ਹਾਲ ਹੈ ਉਹ ਸਭ ਨੂੰ ਪਤਾ ਹੈ, ਪਾਣੀ ਦੇ ਕੀ ਹਾਲਾਤ ਹੈ, ਤੁਹਾਨੂੰ ਰਿਪੋਰਟਾਂ ਦੇ ਕੇ ਭੇਜਾਂਗੇ। ਬਾਕੀ ਖਾਣ ਪੀਣ ਦੇ ਵਿੱਚ ਕੀ ਹੈਗਾ ਕੀ ਨਹੀਂ, ਉਹ ਆਪਾਂ ਪਹਿਲਾਂ ਵੀ ਮਾੜਾ ਖਾ ਰਹੇ ਸੀ, ਅੱਜ ਵੀ ਮਾੜਾ ਖਾਵਾਂਗੇ ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਇਹੀ ਮਿਲਣਾ ਹੈ। ਇੱਕ ਪਾਣੀ ਹੈ ਜਿਹੜਾ ਆਪਣੇ ਜੀਵਨ ਦਾ ਧੁਰਾ ਹੈ, ਪਾਣੀ ਤੋਂ ਬਿਨਾਂ ਨਹੀਂ ਕੋਈ ਵੀ ਨਹੀਂ ਰਹਿ ਸਕਦਾ, ਚਾਹੇ ਕੋਈ ਇਨਸਾਨ ਹੈ, ਚਾਹੇ ਕੋਈ ਜਾਨਵਰ ਹੈ, ਨਾ ਜ਼ਮੀਨ ਹੈ, ਕੋਈ ਨਹੀਂ ਰਹਿ ਸਕਦਾ। ਪਰ ਸਾਨੂੰ ਪਾਣੀ ਤਾਂ ਸ਼ੁੱਧ ਮਿਲੇ ਨਾ। ਇਸੇ ਲਈ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਸਾਡੀ ਸਰਕਾਰ ਨੂੰ ਬੇਨਤੀ ਹੈ, ਇੱਕ ਵਾਟਰ ਟਰੀਟਮੈਂਟ ਪਲਾਂਟ ਮਿਲੇ faridkot ਨੂੰ, ਕੁੱਲ ਆਬਾਦੀ ਨੂੰ। ਨੰਬਰ 2, ਇੱਕ ਵਾਟਰ ਵਰਕਸ ਮਿਲੇ, ਘੱਟੋ ਘੱਟ ਦੋ ਟੈਂਕੀਆਂ ਹੋਰ ਬਣਨ ਜਿਹੜੀਆਂ ਸਾਰੇ faridkot ਨੂੰ ਪਾਣੀ ਦੇ ਸਕਣ। ਇਹ ਸਾਡੀ ਮੰਗ ਹੈਗੀ, ਇਹਦੇ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਇਹਦਾ ਹੁਣ ਇੱਕ ਖਰੜਾ ਤਿਆਰ ਕਰਕੇ, ਮੰਗ ਪੱਤਰ ਤਿਆਰ ਕਰਕੇ, ਜਿਵੇਂ ਵੀ ਸਾਰਿਆਂ ਦਾ ਹੁਕਮ ਹੋਊਗਾ, ਐਮਐਲਏ ਸਾਹਿਬ ਨੂੰ ਵੀ ਮਿਲਾਂਗੇ, ਭਗਵੰਤ ਮਾਨ ਦੇ ਦਫ਼ਤਰ ਤੱਕ ਵੀ ਪਹੁੰਚ ਕਰਾਂਗੇ, ਜਿੱਥੋਂ ਜਿੱਥੋਂ ਤੱਕ ਜਾਣਾ ਚਾਹੀਦਾ ਅਸੀਂ ਪਹੁੰਚ ਕਰਾਂਗੇ, ਉੱਥੋਂ ਤੱਕ ਵੀ ਸਾਨੂੰ ਮਿਲੇ। ਬਾਕੀ ਮਿਲਣਾ ਨਾ ਮਿਲਣਾ ਇਹਨਾਂ ਦੇ ਹੱਥ ਹੈ, ਆਪਣਾ ਕੰਮ ਹੈ ਜੀ ਹੋਕਾ ਦੇਣਾ। ਉਹ ਹੋਕਾ ਦੇਣਾ ਅਸੀਂ ਆਪਾਂ ਅੱਜ ਇੱਥੇ ਇਕੱਠੇ ਹੋਏ ਹੈਗੇ ਆ।
ਜੋ ਪਾਣੀ ਦੀ ਸਮੱਸਿਆ ਜੀ, ਇਹ ਸਾਰਿਆਂ ਦੀ ਸਾਂਝੀ ਸਮੱਸਿਆ ਹੈ। ਆਪਾਂ ਨੂੰ ਸਿਹਤ ਵਾਸਤੇ ਪਾਣੀ ਬਹੁਤ ਜ਼ਰੂਰੀ ਹੈ।
ਜੋ ਸਾਰਿਆਂ ਨੇ ਇਹਨਾਂ ਨੇ ਬੀੜਾ ਚੁੱਕਿਆ, ਸਮਾਜ ਸੇਵੀ ਸੰਸਥਾਵਾਂ ਨੇ, ਮੈਂ ਵੀ ਉਹਨਾਂ ਦੇ ਨਾਲ ਹਾਂ। ਜਿੰਨਾ ਆਪਾਂ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਹਾਂ, ਜੇ ਇਹਨੂੰ ਆਪਾਂ ਕੋਈ ਆਵਾਜ਼ ਉਠਾਵਾਂਗੇ ਤਾਂ ਹੀ ਆਪਣੀ ਗਾਂਹ ਸੁਣਵਾਈ ਹੋਣੀ ਹੈ। ਜਿਹੜਾ ਆਉਣ ਵਾਲਾ ਪਾਣੀ ਆਪਾਂ ਨੂੰ ਜੇ ਸਹੀ ਮਿਲੂਗਾ ਤਾਂ ਆਉਣ ਵਾਲੀ ਆਪਣੀ ਜਿਹੜਾ ਭਵਿੱਖ ਆ, ਪੀੜ੍ਹੀ ਆਪਣੀ ਬਚ ਸਕਦੀ ਹੈ। ਜਿਵੇਂ ਸਾਰੀਆਂ ਸੰਸਥਾਵਾਂ ਨੇ ਅੱਜ ਬੀੜਾ ਚੱਕਿਆ, ਸਰਕਾਰ ਤੱਕ ਗੱਲ ਜਾਊਗੀ, ਕੋਈ ਟ੍ਰੀਟਮੈਂਟ ਪਲਾਂਟ ਲੱਗੂਗਾ, ਬਹੁਤ ਵਧੀਆ ਗੱਲ ਹੈ। ਅਸੀਂ ਇਹਨਾਂ ਦੇ ਨਾਲ ਹਾਂ, ਸਾਰੀ ਆਪਦੀ ਕਮੇਟੀ ਕੰਨੀਓ, ਆਪਦੇ ਮੈਂਬਰ ਸਾਹਿਬਾਨ ਕੰਨੀਓ ਤੇ ਆਪਦੇ ਮੁਲਾਜ਼ਮਾਂ ਕੰਨੀਓ ਵਿਸ਼ਵਾਸ ਦਿਵਾਉਣਾ, ਜਿੰਨਾ ਵੀ ਅਸੀਂ ਵੱਧ ਤੋਂ ਯੋਗਦਾਨ ਪਾ ਸਕਦੇ ਅਸੀਂ ਪਾਉਣ ਨੂੰ ਤਿਆਰ।
ਕਾਫੀ ਕਹਿੰਦੇ ਯੂਰੇਨੀਅਮ ਨਲਕਿਆਂ ਦੇ ਵਿੱਚ ਆ ਰਿਹਾ, ਸਿਹਤ ਵਿਭਾਗ ਨੇ ਵੀ ਸੈਂਪਲ ਭਰੇ ਆ, ਲਗਾਤਾਰ ਆ ਰਿਹਾ। ਗੱਲਬਾਤ ਹੋਈ ਕੋਈ ਪ੍ਰਸ਼ਾਸਨ ਨਾਲ?
ਪਰ ਪਤਾ ਹੀ ਹੁੰਦਾ ਜੀ ਇਹਨਾਂ ਨੂੰ, ਜਿਹੜਾ ਵਾਟਰ ਵਰਕਸ ਡਿਪਾਰਟਮੈਂਟ ਹੈ, ਸਭ ਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਪੀਣ ਵਾਲਾ ਪਾਣੀ ਹੈ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਿਆ ਹੈ। ਪਰ ਆਪਾਂ ਸਰਕਾਰਾਂ ਤੱਕ ਜੇ ਅੱਜ ਆਵਾਜ਼ ਪਹੁੰਚਾਵਾਂਗੇ ਤਾਂ ਹੀ ਕੋਈ ਨਾ ਕੋਈ ਪੋਲੀਟੀਕਲ ਬੰਦਾ ਜਾਂ ਕੋਈ ਸਿਸਟਮ ਹੈ, ਗੱਲ ਆਵਾਜ਼ ਤਾਂ ਪਹੁੰਚੂਗੀ ਤਾਂ ਉਹ ਗੱਲ ਦੀ ਸੁਣਵਾਈ ਹੋਣੀ ਹੈ।